ਜੋ ਜਸਵੰਤ ਸਿੰਘ ਖਾਲੜਾ ਦੂਜਿਆਂ ਨੂੰ ਇਨਸਾਫ ਦਿਵਾਉਣ ਲਈ ਲੜ ਰਹੇ ਸੀ, ਉਹਨਾਂ ਨੂੰ ਖੁਦ ਨੂੰ ਇਨਸਾਫ ਨਹੀਂ ਮਿਲ ਰਿਹਾ ਸੀ।
ਤੁਹਾਡਾ ਬੰਦਾ ਅਸੀਂ ਆਰਾਮ ਨਾਲ ਤੁਹਾਨੂੰ ਦੇ ਸਕਦੇ ਹਾਂ, ਤੁਸੀਂ ਪੰਜਾਬ ਪੁਲਿਸ ਦਾ ਨਾਂ ਨਾ ਲਓ। ਜਿਵੇਂ ਮਰਜ਼ੀ ਪ੍ਰੋਡਿਊਸ ਕਰੀਏ, ਅਸੀਂ ਇਹ ਕਹਿ ਸਕਦੇ ਹਾਂ ਵੀ ਉਹ ਬੰਦਾ ਤੇ ਇੱਥੋਂ ਲੱਭ ਗਿਆ ਜਾਂ ਬੰਦਾ ਪਾਕਿਸਤਾਨ ਚਲੇ ਗਿਆ ਸੀ, ਹੁਣ ਵਾਪਸ ਆ ਗਿਆ। 3 ਸਾਲ ਸਾਨੂੰ ਕੋਈ ਇਹੋ ਜਿਹਾ ਕਲੂ ਨਹੀਂ ਮਿਲਿਆ ਜਿੱਥੇ ਜਸਵੰਤ ਸਿੰਘ ਬਾਰੇ ਸਾਨੂੰ ਕੋਈ ਮਤਲਬ ਕੋਈ ਨੌਲੇਜ ਹੁੰਦੀ ਵੀ ਉਹਨੂੰ ਕਿਵੇਂ ਰੱਖਿਆ, ਕੀ ਹੋਇਆ, ਉਹ ਜਿੰਦਾ ਹੈ ਜਾਂ ਨਹੀਂ ਆ। 3 ਸਾਲ ਸਾਨੂੰ ਕੁਝ ਵੀ ਪਤਾ ਨਹੀਂ ਲੱਗ ਸਕਿਆ।
ਪਰ 2005 ਵਿੱਚ ਇੱਕ ਗਵਾਹ ਸਾਹਮਣੇ ਆਇਆ, ਇਹ ਇਨਸੀਡੈਂਟ ਦੇ 10 ਸਾਲ ਬਾਅਦ। ਕੁਲਦੀਪ ਸਿੰਘ, ਜੋ ਕਿ ਸਪੈਸ਼ਲ ਪੁਲਿਸ ਅਧਿਕਾਰੀ ਸੀ, ਉਹਨਾਂ ਨੇ ਦੱਸਿਆ ਕਿ ਖਾਲੜਾ ਜੀ ਨਾਲ ਅਣਮਨੁੱਖੀ ਤਸ਼ੱਦਦ ਕੀਤਾ ਗਿਆ ਹੈ। ਉਹਨਾਂ ਨੇ ਇਹ ਸਭ ਦੱਸਿਆ ਕਿ ਖਾਲੜਾ ਜੀ ਨੂੰ ਕੀ ਕੀ ਤਸੀਹੇ ਦਿੱਤੇ ਗਏ। 2005 ਵਿੱਚ 6 ਪੁਲਿਸ ਵਾਲਿਆਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ। ਇਹ ਪੰਜਾਬ ਦੇ ਇਤਿਹਾਸ ਦਾ ਕਾਲਾ ਪੰਨਾ ਹੈ।